ਮੈਂ ਰਜਿੰਦਰ ਕੌਰ, ਤੁਸੀਂ ਦੇਖ ਰਹੇ ਹੋ Hoshiarpur Focus. ਜ਼ਿਲ੍ਹਾ ਹੁਸ਼ਿਆਰਪੁਰ ਦੇ ਸੀਨੀਅਰ ਪੁਲਿਸ ਅਫਸਰਾਂ ਤੇ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਦੀਆਂ ਹਦਾਇਤਾਂ ਦੇ ਮੁਤਾਬਿਕ ਤੇ ਐਸਆਈ ਜੋਗਿੰਦਰ ਸਿੰਘ ਥਾਣਾ ਮੁਕੇਰੀਆਂ ਦੀ ਅਗਵਾਈ ਹੇਠ ਮੁਕੇਰੀਆਂ ਪੁਲਿਸ ਟ੍ਰੈਫਿਕ ਐਸਆਈ ਗੁਰਨਾਮ ਸਿੰਘ ਤੇ ਐਸਆਈ ਰਾਜੇਸ਼ ਕੁਮਾਰ ਵੱਲੋਂ ਸ਼ਰਾਰਤੀ ਅਨਸਰਾਂ ਨੂੰ ਠੱਲ ਪਾਉਣ ਲਈ ਵਹੀਕਲਾਂ ਦੀ ਚੈਕਿੰਗ ਦੇ ਮੱਦੇਨਜ਼ਰ ਅੱਜ ਮੁਕੇਰੀਆਂ ਮਾਤਾ ਰਾਣੀ ਚੌਂਕ ਵਿਖੇ ਟ੍ਰੈਫਿਕ ਨਿਯਮਾ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ, ਜਿਸ ਵਿੱਚ ਇੱਕ ਮੋਟਰਸਾਈਕਲ ਬਾਉਂਡ ਕੀਤਾ ਗਿਆ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus channel Subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਅਸੀਂ ਅੱਜ ਪਹੁੰਚੇ ਹਾਂ ਮਾਤਾ ਰਾਣੀ ਚੌਂਕ ਹੁਸ਼ਿਆਰ ਫੋਕਸ ਦੀ ਟੀਮ ਲੈ ਕੇ। ਆਓ ਅੱਜ ਟ੍ਰੈਫਿਕ ਹਵਾਲਦਾਰ ਦੇ ਇੰਸਪੈਕਟਰ ਸਾਹਿਬ ਦੇ ਨਾਲ ਤੁਹਾਨੂੰ ਰੂਬਰੂ ਕਰਾਈਏ, ਜਿਹੜੇ ਕਿ ਇੱਥੇ ਜੰਪ ਲਾਈਟਾਂ ਤੇ ਜਾਂ ਜਿਹੜੇ ਮਾੜੇ ਅਨਸਰਾਂ ਦੇ ਉਹਨਾਂ ਦੇ ਬਰਖਲਾਫ ਅੱਜ ਚਲਾਨ ਕੱਟ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਐਸਐਸਪੀ ਦੇ ਨਿਰਦੇਸ਼ ਹੇਠ ਅੱਜ ਮਾਤਾ ਰਾਣੀ ਚੌਂਕ ਚਲਾਨ ਕੱਟੇ ਹਨ, ਜਿਹਦੇ ਵਿੱਚ ਰੈੱਡ ਲਾਈਟਾਂ ਦੇ ਦੋ ਚਲਾਨ ਆ, ਨੰਬਰ ਪਲੇਟ ਦੇ ਦੋ ਚਲਾਨ ਨੇ, ਇੱਕ ਮੋਟਰਸਾਈਕਲ ਮੈਂ ਬਾਉਂਡ ਕੀਤਾ ਹੈਗਾ। ਇਸੇ ਤਰ੍ਹਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੱਥੇ ਗੰਨਿਆਂ ਦੀ ਅੱਜ ਕੱਲ੍ਹ ਭਰਮਾਰ ਚੱਲ ਰਹੀ ਆ, ਉਹਨੂੰ ਵੀ ਮੱਦੇਨਜ਼ਰ ਰੱਖ ਕੇ ਟ੍ਰੈਫਿਕ ਨੂੰ ਚਲਾਉਂਦੇ ਆ। ਤੇ ਬਾਕੀ ਇਸ ਤੋਂ ਬਾਅਦ ਧੰਨਵਾਦ ਪ੍ਰੈਸ। ਕਈਆਂ ਨੂੰ ਅਸੀਂ ਵਾਰਨਿੰਗ ਦੇ ਕੇ ਵੀ ਛੱਡਦੇ ਆ, ਸਟੂਡੈਂਟ ਵਗੈਰਾ ਵੀ ਆਉਂਦੇ ਆ, ਉਹਨਾਂ ਨੂੰ ਵੀ ਕਈ ਵਾਰੀ ਅਸੀਂ ਵਾਰਨਿੰਗ ਦਿੰਦੇ ਆ ਕਿ ਬੇਟਾ, ਇੱਕ ਵਾਰੀ ਇਹਦੀ ਉਲੰਘਣਾ ਕਰਨ ਤੇ ਤੁਹਾਨੂੰ ਛੱਡ ਦਿੱਤਾ ਜਾਊਗਾ, ਦੂਸਰੀ ਵਾਰੀ ਅਸੀਂ ਚਲਾਨ ਕਰਾਂਗੇ ਉਹਦੇ। ਧੰਨਵਾਦ। ਅਸੀਂ ਉਹਨੂੰ ਵੀ ਇਹੀ ਵਾਰ-ਵਾਰ ਕਹਿੰਦੇ ਆ ਕਿ ਜਿਹੜੇ ਆਲਰੇਡੀ ਜੋ ਵੀ ਮੂਹਰੇ ਸਟਿੱਕਰ ਲੱਗਦੇ ਆ, ਉਹਦਾ ਚਲਾਨ ਹੈਗਾ ਆ। ਫਿਰ ਵੀ ਉਹ ਜੇ ਆਪਣੇ ਨੂੰ ਸੌਰੀ ਫੀਲ ਕਰਦਾ ਤੇ ਅਸੀਂ ਉਹਨੂੰ ਵਾਰਨਿੰਗ ਦੇ ਕੇ ਵੀ ਕਈ ਵਾਰੀ ਛੱਡਦੇ ਆ ਤੇ ਕਈ ਵਾਰੀ ਅਸੀਂ ਉਹਦੇ ਚਲਾਨ ਕਰਦੇ ਆ।
ਧੰਨਵਾਦ ਜੀ।